ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੁਸੀਂ ਵੀ ਠੀਕ ਠਾਕ ਹੋਵੋਗੇ। ਲੋ ਜੀ, ਸਵੇਰ ਦੀ ਇੰਨੀ ਭੱਜ ਦੌੜ ਹੋਈ ਪਈ ਹੈ, ਇੰਨੀ ਭੱਜ ਦੌੜ ਹੋਈ ਪਈ ਹੈ, ਜਿਹੜਾ ਟਾਈਮ ਆ ਹੁਣ ਸਵਾ ਦਸ ਹੋ ਗਏ ਨੇ। ਅੱਜ ਖੇਤ ਜਾਊਗੀ ਜੀ ਚਾਹ, ਅੱਜ ਖੇਤ ਜਾਂਦੀ ਹੈ ਚਾਹ ਦਸ ਵਾਲੀ। ਹਜੇ ਹੁਣ ਧਰ ਕੇ ਆਈ ਆਂਗੀ ਗੈਸ ਤੇ, ਹੁਣ ਤਾਂ ਉਬਲਦਾ ਉਬਲਦਾ ਪਾਣੀ ਹੋਇਆ ਪਿਆ ਸੀ ਤੇ ਹੁਣ ਮੈਂ ਉਹ ਚਾਹ ਧਰ ਕੇ ਆਈ ਆਂਗੀ। ਪਾਣੀ ਤਾਂ ਮੈਂ ਸਵੇਰੇ ਹੀ ਜਦੋਂ ਦਾਲ ਦਾ ਪਤੀਲਾ ਧਰਿਆ, ਫਿਰ ਉਹ ਤੋਂ ਬਾਅਦ ਸਵੇਰੇ ਛੇ ਵਜੇ ਵਾਲੀ ਚਾਹ ਬਣਾਈ। ਛੇ ਵਜੇ ਚਾਹ ਤੋਂ ਬਾਅਦ ਮੈਂ ਸੇਕ ਪਿਆ ਚੁੱਲ੍ਹੇ ਤੇ, ਪਾਣੀ ਦਾ ਪਤੀਲਾ ਭਰ ਕੇ ਧਰਤਾ। ਮੈਂ ਕਿਹਾ ਚੱਲ ਗੈਸ ਤੇ ਉਬਾਲ ਕੇ ਦੁੱਧ ਪਾ ਦੂੰਗੀ, ਹਨਾ। ਬਹੁਤ ਘੁੱਗੀ ਆਲਣੇ ਆਈ ਪਈ ਹੈ। ਬਹੁਤ ਪਿੰਡਾਂ 'ਚ ਹਨਾ ਲੇਬਰ ਦੀ ਰੋਟੀ ਨਹੀਂ ਹੈਗੀ ਭੈਣਾਂ ਨੂੰ, ਆਰਾਮਦਾਰੀ ਹੈ। ਸਾਨੂੰ ਤਾਂ ਨਾ ਸਵੇਰ ਅੱਧੀ ਰਾਤ ਨੂੰ ਉੱਠਣਾ ਪੈਂਦਾ। ਇੱਕ ਸਾਨੂੰ ਰੋਜ਼ ਹੁਣ ਕਈ ਦਿਨ ਹੋ ਗਏ ਰਾਤ ਨੂੰ ਗਿਆਰਾਂ ਵੱਜ ਜਾਂਦੇ ਨੇ ਪੈਂਦਿਆਂ ਨੂੰ। ਗਿਆਰਾਂ ਇਸ ਕਰਕੇ ਵੱਜ ਜਾਂਦੇ ਨੇ, ਪਹਿਲਾਂ ਤਿੰਨ ਦਿਨ ਅਸੀਂ ਆਪਦੇ ਅਚਾਰ ਪਾਇਆ, ਫਿਰ ਵਾਹਣ ਤਿਆਰ ਕਰਨ ਲੱਗੇ, ਹਨੇਰੇ ਆਉਂਦੇ ਰਹੇ ਨੇ। ਫਿਰ ਹੁਣ ਕੱਲ੍ਹ ਉਹ ਫਾਰਮ ਵਾਲਿਆਂ ਨੇ, ਖੇਤ ਵਾਲਿਆਂ ਨੇ ਅਚਾਰ ਪਾਇਆ ਗਾ ਤੇ ਗਿਆਰਾਂ ਰਾਤ ਵੱਜ ਗਏ। ਗਿਆਰਾਂ ਵਜੇ ਪੈ ਕੇ ਪੌਣੇ ਚਾਰ ਵਜੇ ਫਿਰ ਉੱਠਣਾ ਪੈਂਦਾ ਗਾ ਤੇ ਚਾਰ ਪੌਣੇ ਚਾਰ ਜਾਗ ਤਾਂ ਪੌਣੇ ਚਾਰ ਆ ਜਾਂਦੇ ਤੇ ਵਜਾ ਚਾਰ ਦਿੰਦੇ ਆ ਉੱਠਦੇ ਉੱਠਦੇ ਵੀ ਦੋ ਕੁ ਮਿੰਟ ਹੋਰ ਪੈ ਜਾਈਏ, ਦੋ ਕੁ ਮਿੰਟ ਹੋਰ ਪੈ ਜਾਈਏ। ਜੇ ਵੱਡਾ ਇਹ ਵੀ ਸਰੀਰ ਹੈ ਹਨਾ, ਤੇ ਧੰਮੀ ਦਾ ਧੰਮੀ ਦਾ ਤਾਂ ਕਹਿੰਦੇ ਲੋਹਾ ਵੀ ਧੰਮ ਜਾਂਦਾ ਗਾ ਤੇ ਇਹਦਾ ਹੈ ਵੀ ਸਰੀਰ ਆਪਣਾ। ਫਿਰ ਹੁਣ ਕੀ ਕਰੀਏ, ਕੰਮ ਹੀ ਬਹੁਤ ਜ਼ਿਆਦਾ ਹੋਇਆ ਪਿਆ। ਸਵੇਰੇ ਦਾ ਬਲੌਗ ਸ਼ੁਰੂ ਨਹੀਂ ਸੀ ਹੋਇਆ ਤੇ ਮੈਂ ਕਿਹਾ ਚਲੋ ਹੁਣ ਮੈਂ ਚਾਹ 'ਚ ਚਾਹ ਮਿੱਠਾ ਪਾ ਕੇ ਆਈ ਆਂਗੀ ਤੇ ਚਾਹ ਮਿੱਠਾ ਮੈਂ ਪਾ ਕੇ ਆਈ ਹਾਂ ਚਾਹ 'ਚ, ਤੇ ਮੈਂ ਕਿਹਾ ਚਾਹ ਬਣਦੇ ਬਣਦੇ ਇੱਕ ਦੋ ਗੱਲਾਂ ਕਰ ਲੈਣੀਆਂ। ਆਏ ਹਾਏ, ਡਿੱਗ ਪਿਆ ਮੋਬਾਇਲ। ਇੱਕ ਦੋ ਗੱਲਾਂ ਕਰ ਲੈਣੀਆਂ ਨੇ, ਨਾਲੇ ਆਪਾਂ ਬਲੌਗ ਸ਼ੁਰੂ ਕਰ ਲੈਣੇ ਆ। ਬਸ ਭੈਣੋ ਬੁਰਾ ਹਾਲ ਆ ਸੱਚੀ ਲਾਇਆ। ਇੱਕ ਗਰਮੀ ਆ, ਇੱਕ ਮੱਝ ਸੂਈ ਹੋਈ ਆ ਘਰੇ, ਪੂਰਾ ਕੰਮ ਵਧਿਆ ਹੋਇਆ। ਕਦੇ ਉਹਨੂੰ ਦਾਣਾ ਧਰ ਲਿਆ, ਕਦੇ ਕੱਟੀ ਨੂੰ ਪਾਣੀ ਪਿਆਇਆ, ਕਿਉਂਕਿ ਕੱਟੀ ਬੋਲੀ ਚੁੰਗਦੀ ਕਰਕੇ ਹੌਂਕਦੀ ਹੈਗੀ। ਤੇ ਹਜੇ ਨਾ ਤੁਸੀਂ ਸੱਚ ਜਾਣੋ ਭੈਣੋ, ਮੇਰੇ ਹਜੇ ਖੁਰਲੀਆਂ 'ਚ ਕੱਖ ਪਾਉਣ ਵਾਲੇ ਪਏ ਨੇ, ਗੰਢ ਖੋਲਣ ਵਾਲੀ ਸੀ ਅਚਾਰ ਵਾਲੀ। ਮੈਂ ਹੁਣ ਸਰਦਾਰ ਜੀਆਂ ਨੂੰ ਫੋਨ ਕਰੂੰਗੀ ਤੇ ਫੋਨ ਕਰੂੰਗੀ ਮੈਂ ਨੇ ਚਾਹ ਨੂੰ, ਚਾਹ ਲੈ ਜਾਣਗੇ ਚੱਕ ਕੇ, ਨਾਲੇ ਚਾਹ ਲੈ ਜਾਣਗੇ ਚੱਕ ਕੇ, ਨਾਲੇ ਗੰਢ ਖੋਲ ਜਾਣਗੇ। ਗੱਲ ਵੀ ਨਹੀਂ ਔੜਦੀ ਹੈਗੀ। ਇੱਕ ਤਾਂ ਗਰਮੀ ਹੋਈ ਪਈ ਹੈ, ਇੱਕ ਦਮ ਚੜਿਆ ਪਿਆ। ਚਾਰ ਵਜੇ ਦੀ ਮੈਂ ਹੁਣ ਇੱਕ ਮਿੰਟ ਬੈਠੀ ਹਾਂ ਤੁਹਾਡੇ ਕੋਲੇ, ਬਸ ਆ ਵੀ ਬਲੌਗ ਬਣਾਉਣ ਦੀ ਮਾਰੀ, ਸ਼ੁਰੂ ਕਰਨ ਦੀ ਮਾਰੀ ਹੁਣ ਬੈਠੀ ਆਂਗੀ ਦੋ ਮਿੰਟ ਉੱਥੇ। ਤੇ ਚਾਹ ਧਰੀ ਹੋਈ ਬਸ ਹੁਣ ਰਿੱਝ ਜੂਗੀ। ਪਾਣੀ ਗਰਮ ਤਾਂ ਹੈਗਾ ਸੀ। ਇੱਕ ਜਾਏ ਵੱਡਾ ਮੱਛਰ ਬਾਹਲਾ ਗਾ, ਤੰਗ ਕਰਦਾ ਗਾ ਹਨਾ।
ਤੇ ਕੰਮ ਤਾਂ ਹਜੇ ਮਸ਼ੀਨ 'ਚ ਕੱਪੜੇ ਪਏ ਨੇ, ਧੋਤੇ ਸੁਕਾਏ, ਗੇੜਾ ਲਾ ਕੇ ਕੀਤੀ, ਫਿਰ ਵਲ ਪੈ ਜਾਣਗੇ, ਕੱਢ ਕੇ ਲਿਆਉਣੀ ਆਂਗੀ। ਬਾਹਰ ਟਾਈਮ ਜੇ ਮਸ਼ੀਨ 'ਚ ਸੁਕਾਉਣ ਵਾਲੀ 'ਚ ਪਏ ਰਹਿਣ, ਫਿਰ ਵਲ ਪੈ ਜਾਂਦੇ ਨੇ, ਪ੍ਰੈਸ ਨੂੰ ਥਾਂ ਹੋ ਜਾਂਦਾ। ਹੁਣ ਕੱਢ ਕੇ ਲਿਆਉਣੀ ਆਂਗੀ। ਚਾਹ ਰਿੱਝਦੇ ਰਿੱਝਦੇ ਨੇ ਮੈਂ ਕੱਪੜੇ ਸੁੱਕਣੇ ਪਾ ਦੂੰਗੀ ਨੇ ਮੈਂ ਵਲੌਗ ਸ਼ੁਰੂ ਕਰ ਲਿਆ। ਹਜੇ ਰੋਟੀ ਨਹੀਂ, ਟੁੱਕ ਨਹੀਂ, ਰੋਟੀ ਨਹੀਂ ਖਾਧੀ, ਮੈਂ ਵੀ ਨਹੀਂ ਰੋਟੀ ਖਾਧੀ, ਬੀਬੀ ਨੇ ਵੀ ਨਹੀਂ ਖਾਧੀ। ਬੀਬੀ ਹੁਣ ਆਈ ਹੈ ਉੱਧਰੋਂ ਰੋਟੀ ਲਹਾ ਕੇ, ਬੀਬੀ ਉਧਰ ਰੋਟੀ ਲਹਾਉਣ ਵਗ ਗਈ। ਮੇਰਾ ਘਰੇ ਬਸ ਮਾਲ ਪਸ਼ੂ 'ਚ ਬੁਰਾ ਹਾਲ, ਘਰ ਦੇ ਕੰਮਾਂ 'ਚ ਪੋਚੇ ਪੂਚੇ ਮੈਂ ਲਾ ਦਿੱਤੇ ਨੇ। ਇਧਰੋਂ ਨਿਮੇੜ ਕੇ ਫੇਰ ਹੀ ਗਈ ਸੀ ਮੈਂ ਸਵਾ ਅੱਠ ਵਜੇ ਨੂੰ, ਇਧਰੋਂ ਨਿਮੇੜਤਾ ਜੀ ਪੋਚਿਆਂ ਦਾ, ਭਾਂਡਿਆਂ ਦਾ, ਹਨਾ। ਤੇ ਰੋਟੀ ਬੀਬੀ ਨੇ ਸੁਖਮਨ ਹੋਰਾਂ ਨਾਲ, ਜਦੋਂ ਸੁਖਮਨ ਹੋਰਾਂ ਨੇ ਲਾਹੀ, ਮੇਰੀਆਂ ਰੋਟੀਆਂ ਵੀ ਹੋਰੀ ਲਾਤੀਆਂ ਤੇ ਖੇਤ ਤਾਂ ਜੋ ਉਧਰੋਂ ਹੀ ਗਈ ਹੈਗੀ। ਤੇ ਹਜੇ ਰੋਟੀ ਨਹੀਂ ਖਾਧੀ ਹੈਗੀ ਬੀਬੀ ਤਾਂ ਸ਼ਾਇਦ ਉਧਰ ਖਾਇਆ ਹੀ ਹੋਵੇ, ਪਤਾ ਨਹੀਂ ਖਾਇਆ ਹੀ, ਪਤਾ ਨਹੀਂ ਨਹਾ ਕੇ ਖਾਊਗੀ, ਇਹ ਵੀ ਨਹੀਂ ਪਤਾ। ਉਹ ਨਹਾਉਣ ਗਈ ਹੋਈ ਆ। ਦੁਬਾਰੇ ਦੁਬਾਰੇ ਨਹਾਉਣ ਦਾ ਕੰਮ ਹਨਾ, ਪਹਿਲਾਂ ਸਵੇਰੇ ਨਹਾਓ, ਫਿਰ ਇਹੋ ਜਿਹੇ ਵੇਲੇ ਨਹਾਓ, ਫਿਰ ਆਥਣੇ ਨਹਾਓ, ਓਨੇ ਵਾਰੀ ਕੱਪੜੇ ਲਾਹੋ ਧੋਵੋ, ਕੱਪੜਿਆਂ ਦਾ ਕੰਮ ਵਧਿਆ ਰਹਿੰਦਾ ਗਾ। ਤੇ ਸਬਜ਼ੀ ਵਾਲਾ ਵੀਰ ਆ ਗਿਆ, ਮੈਂ ਸਬਜ਼ੀ ਵੀ ਲੈਣੀ ਆ। ਲੋ ਜੀ, ਲੋ ਜੀ, ਆਪਾਂ ਨੇ ਕੱਪੜੇ ਧੋ ਦਿੱਤੇ ਨੇ ਸਾਰੇ, ਸੁੱਕ ਧੋਤੇ ਪਏ ਸੀ, ਸੁੱਕਣੇ ਪਾ ਦਿੱਤੇ ਨੇਗੇ। ਚਾਹ ਬਣਾ ਕੇ ਕੇਨੀ ਚ ਪਾ ਦਿੱਤੀ ਹੈਗੀ ਤੇ ਸਰਦਾਰ ਜੀਆਂ ਨੂੰ ਫੋਨ ਕਰ ਦਿੱਤਾ, ਉਹ ਆਉਂਦੇ ਨੇ, ਉਹਨਾਂ ਤੋਂ ਖੁਲਾਉਂਗੀ ਜੀ ਅਚਾਰ ਦੀ ਗੰਢ, ਕਿਉਂਕਿ ਨਾ ਇਹ ਮੈਥੋਂ ਰੋੜੀ ਜਾਵੇ। ਇਹ ਸੌ ਕਿਲੋ ਦੀ ਗੰਢ ਹੈਗੀ, ਨਾ ਤਾਂ ਇਹ ਮੈਥੋਂ ਰੋੜੀ ਜਾਵੇ ਨਾ ਉਹ ਕਰੀ ਜਾਵੇ। ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਵੀ ਤੁਹਾਡੇ ਤਾਂ ਕੀ ਤੁਹਾਡੇ ਕੀ ਰੇਟ ਹੈਗਾ? ਅਸੀਂ ਤਾਂ ਦੋ ਸੌ ਕੁਆਂਟਲ ਨੂੰ ਬਣਾਈ ਆ ਗੰਢ, ਦੋ ਸੌ ਕੁਆਂਟਲ ਨੂੰ ਸੁੱਕ ਜੂਗਾ। ਹੁਣ ਮੈਂ ਸਾਰੇ ਇਧਰ ਸਫਾਈਆਂ ਕਰਕੇ ਖੋਲ੍ਹੀਆਂ ਸੰਭਰ ਕੇ, ਸੁੱਕ ਜਾਣਗੀਆਂ ਨੇ, ਫੇਰ ਕੱਖ ਪਾਉਂਗੀ। ਬਾਹਰੇ ਖਾ ਲੈਣਗੇ ਨੇ, ਬਾਹਰੇ ਪਏ ਨੇ। ਸਾਡੇ ਤਾਂ ਗੰਢ ਬਣਾਈ ਤਾਂ ਦੋ ਸੌ ਰੁਪਈਆ ਗਾ, ਦੋ ਸੌ ਰੁਪਈਆ ਗੰਢ ਬਣਾਈ ਦਾ ਗਾ। ਪੰਜ ਸੌ ਦੀ ਗੰਢ ਜੇ ਮੁੱਲ ਲੈਣੀ ਹੈ ਨਾ, ਪੰਜ ਸੌ ਦੀ ਗੰਢ ਦਿੰਦੇ ਨੇਗੇ ਬੰਨੀ ਬਣਾਈ। ਮੇਰੇ ਪੈਰਾਂ ਨੂੰ ਰੇਤਾ ਲੱਗ ਗਿਆ। ਤੇ ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀ, ਦੀਦੀ ਕਹਿੰਦੀ ਤੁਸੀਂ ਬਿਜਲੀ ਵਾਲਾ ਚੁੱਲ੍ਹਾ ਚਲਾਉਣਾ, ਤੁਹਾਨੂੰ ਬਿੱਲ ਨਹੀਂ ਆਉਂਦਾ? ਆਉਂਦਾ ਭੈਣੇ, ਸਾਡੇ ਨਾ ਦੋ ਮੀਟਰ ਨੇਗੇ, ਇੱਕ ਮੀਟਰ ਦਾ ਸਾਨੂੰ ਆ ਗਿਆ, ਇੱਕ ਦਾ ਆਇਆ ਨਹੀਂ ਹੈਗਾ। ਤੇ ਅਸੀਂ ਏਸੀ ਊਸੀ ਬਾਹਲਾ ਨਹੀਂ ਲਾਉਂਦੇ ਹੈਗੇ, ਅਸੀਂ ਰਾਤ ਰਾਤ ਨੂੰ ਲਾਉਣੇ ਆਂਗੇ ਜੀ। ਜਿਹੜੇ ਤੇ ਏਸੀ ਮੋਟਰ ਚੱਲਦੀ ਆ, ਉਹਦਾ ਬਿੱਲ ਆ ਗਿਆ ਸਾਨੂੰ, ਤੇ ਸ਼ਾਇਦ ਨੌ ਹਜ਼ਾਰ ਆਇਆ, ਪਤਾ ਨਹੀਂ ਬਿੱਲ ਨੌ ਹਜ਼ਾਰ ਆਇਆ ਬਿੱਲ। ਤੇ ਬਿੱਲ ਵਾਧੂ ਆਉਂਦਾ ਭੈਣ, ਹੁਣ ਦੋ ਬਿੱਲ ਆਉਣਗੇ ਬਸ। ਭੈਣ ਸੁੱਖ ਪੈ ਰਿਹਾ, ਕੀ ਕਰੀਏ, ਕੰਮ ਹੋ ਜਾਂਦੇ ਨੇ ਬਾਹਲੇ, ਅੱਗ ਮਚਾਉਣ ਨੂੰ ਟਾਈਮ ਲੱਗਦਾ, ਕੀ ਕਰੀਏ।
ਸੂਤੀ ਚੁੰਨੀਆਂ ਦੇ ਢੇਰ ਲੱਗ ਜਾਂਦੇ। ਤੀਜੀ ਚੁੰਨੀ ਆ ਹੋ ਜੂਗੀ ਦੁਪਹਿਰ ਨੂੰ, ਆਥਣ ਨੂੰ ਚੌਥੀ ਚੁੰਨੀ ਹੋ ਜੂਗੀ। ਦੋ ਦੋ ਤਿੰਨ ਤਿੰਨ ਸੂਟ ਹੋ ਜਾਂਦੇ ਨੇ। ਚਾਹ ਪਈ ਆ ਕੇਨੀ ਚ ਕੱਢੀ, ਘਰੋਂ ਮਰਜ਼ੀ ਆ ਜਾਣਾ। ਉਹ ਮੈਥੋਂ ਸਿੱਟੇ ਵੱਜੇ, ਉੱਥੇ ਪੋਚਾ ਲਾਉਣੀ ਆਉਂਦੀ ਨਹੀਂ, ਸਾਰਾ ਦਿਨ ਮੱਖੀਆਂ ਭਣਕੀ ਜਾਣਗੀਆਂ। ਕੰਮ ਆਪਣੇ ਹੋ ਗਏ ਨੇ, ਭੁੱਖ ਮਰ ਗਈ ਆ ਰੋਟੀ ਦੀ। ਪੌਣੇ ਗਿਆਰਾਂ ਵਾਲੀ ਬੱਸ ਆ ਗਈ, ਫੇਰ ਖਾਵਾਂਗੇ। ਜਦੋਂ ਜਦੋਂ ਵੀ ਪਿੰਡਾਂ ਵਿੱਚ ਮੀਂਹ ਆਉਂਦਾ ਹੈ ਨਾ, ਪਹਿਲਾਂ ਸਭ ਤੋਂ ਪਹਿਲਾਂ ਚੁੱਲ੍ਹੇ ਕੋਲ ਜਾਂਦੀਆਂ ਨੇ ਭੈਣਾਂ ਪਾਥੀਆਂ ਚੱਕਣ ਨੂੰ। ਕਣੀਆਂ ਆ ਗਈਆਂ, ਫਟਾਫਟ ਲਾਹੇ ਨੇ ਕੱਪੜੇ ਤਾਰਾਂ ਤੋਂ। ਹਜੇ ਕਸਹਿਰੇ ਰਹਿੰਦੇ ਨੇ ਤਾਰਾਂ ਤੋਂ ਲਾਹੁਣ ਵਾਲੇ। ਕੱਪੜੇ ਲਾਹ ਦਿੱਤੇ ਨੇ। ਉਹ ਚਾਰ ਵਾਲੀ ਗੰਢ ਖੁਲ੍ਹਾਈ ਤੀ ਸਰਦਾਰ ਜੀਆਂ ਤੋਂ, ਗੋਹਾ ਡਿੱਗ ਪਿਆ। ਸਰਦਾਰ ਜੀਆਂ ਤੋਂ ਗੰਢ ਖੁਲ੍ਹਾਈ ਸੀ, ਚਾਹ ਲੈਣ ਆਏ ਸੀਗੇ ਚਾਰ ਦੀ। ਇਹਨਾਂ ਨੂੰ ਤੇ ਪਾਣੀ ਨਾ ਪੈ ਜੇ, ਫਿਰ ਪਾਉਂਗੀ। ਅੱਜ ਪਤਾ ਨਹੀਂ ਮੇਰਾ ਕੱਖ ਪਾਉਣ ਨੂੰ ਮਨ ਨਹੀਂ ਕਰਦਾ ਹੈਗਾ। ਕੇਰਾਂ ਤਾਂ ਪਏ ਨੇ ਖੁਰਲੀਆਂ 'ਚ। ਜਿਹੜਾ ਟਾਈਮ ਢਾਈ ਵੱਜਣ ਵਾਲੇ ਨੇ ਹੁਣ, ਤੇ ਚਾਹ ਲੈਣ ਆਏ ਸੀਗੇ। ਹਾਂ, ਖੁਲ੍ਹਾ ਲਿਆ ਸੀ, ਉੱਤੇ ਕਾਗਜ਼ ਪਾ ਦਾਂਗੇ, ਕਿਉਂਕਿ ਭਿੱਜੇ ਜਿਹੇ ਚੱਕਣੇ ਔਖੇ ਹੋ ਜਾਣੇ, ਨਾ ਭਿੱਜੇ ਕੱਖ ਪਸ਼ੂ ਖਾਣ ਫਿਰ। ਹੁਣ ਕਿੰਨਾ ਮਰਜ਼ੀ ਮੀਂਹ ਆਈ ਜਾਵੇ, ਵਧੀਆ ਕਾਗਜ਼ ਪੈ ਗਏ ਇਹਨਾਂ ਤੇ। ਉਧਰੋਂ ਦੂਹਰਾ ਕਰਕੇ ਪਾ ਦਾਂਗੇ। ਵਿੱਚ ਮੀਂਹ ਦਾ ਪਾਣੀ ਖੜਾ ਕਾਗਜ਼। ਯੂਟਿਊਬ ਦਾ ਕੰਮ ਵੀ ਬਹੁਤ ਔਖਾ ਵਾ। ਲੋ ਜੀ, ਇਹ ਤਾਂ ਤਿੰਨ ਚਾਰ ਜਣਿਆਂ ਦਾ ਕੰਮ ਹੈ। ਬੱਚੇ ਸਕੂਲ ਵਾ ਜਾਣੇ, ਸਰਦਾਰ ਜੀ ਨੂੰ ਖੇਤ ਕੰਮ ਹੈਗਾ। ਹੋਰ ਤਾਂ ਕੱਪੜੇ ਚੱਕੇ ਗਏ, ਇੱਧਰੋਂ ਕਸਹਿਰੇ ਰਹਿ ਗਏ ਤਾਰਾਂ ਤੋਂ ਲਾਹੁਣ ਵਾਲੇ। ਹਾਏ ਹਾਏ, ਇਸ ਤਰ੍ਹਾਂ ਦਾ ਮੌਸਮ ਹੋ ਰਿਹਾ ਹੈਗਾ। ਵਾਹਿਗੁਰੂ ਵਾਹਿਗੁਰੂ। ਪ੍ਰੈਸ ਵਾਲੇ ਟੇਬਲ ਤੇ ਧਰ ਕੇ ਆਉਣੀ ਆ ਕਸਹਿਰੇ, ਫਿਰ ਨਹਾਉਣ ਵੇਲੇ ਭਾਲੀ ਜਾਣਗੇ। ਰਸੋਈ ਖੁੱਲ੍ਹੀ ਰਹਿ ਗਈ, ਕਿਤੇ ਬਿੱਲੀ ਤਾਂ ਨਹੀਂ ਭੋਗ ਲਾ ਗਈ ਦੁੱਧ ਬਾਅਦ ਨੂੰ। ਨਾ, ਆਹ ਜਾਲੀ ਵਿਚਲੇ ਲੰਘ ਜਾਂਦੀ ਹੈ। ਢਕਿਆ ਪਿਆ ਦੁੱਧ, ਦਹੀਂ ਜਮਾਈ ਤੀਗੀ। ਲਓ ਜੀ, ਬੀਬੀ ਨੂੰ ਕੱਪੜੇ ਲਾਹ ਕੇ ਦਿੱਤੇ ਨੇ। ਉਂਗਲਾਂ ਨਾਲ ਮਿਣੀ ਜਾਂਦੀ ਆ। ਕੁੜਤੀ ਉੱਚੀ ਲੱਗਦੀ ਹੈ, ਹਨਾ? ਉੱਚੀ ਹੈਗੀ। ਹੂੰ ਲੋ ਜੀ, ਕੱਪੜੇ ਇੰਨੇ ਹੋਏ ਪਏ ਨੇ ਤਹਾਂ ਵਾਲੇ। ਓਹੋ, ਲੋ ਜੀ, ਕੰਮ ਨਿਕਲ ਰਹਿੰਦਾ ਹਰ ਵਕਤ। ਮਾਂ ਦੇ ਭਾਂਡੇ, ਹੁਣ ਇਹ ਆਈਆਂ ਨੇ, ਚਾਹ ਬਣਾਈ ਇਹਨਾਂ ਦੀ, ਸੁਖਮਨ ਹੋਰੀਆਂ। ਚਾਹ ਬਣਾ ਕੇ ਹੁਣ ਮੈਂ ਕਿਹਾ ਟਿਫਨ ਵੀ ਮਾਂਜਦਾ ਇਹਨਾਂ ਦੇ। ਚਾਹ ਵਿਚਾਰੀਆਂ ਨੇ ਹਜੇ ਪੀਤੀ ਨਹੀਂ, ਹਜੇ ਵਰਦੀ ਧੋਣੀ ਆ, ਧਾਰਾਂ ਦਾ ਟਾਈਮ ਹੋਇਆ ਪਿਆ, ਸਵਾ ਪੰਜ ਹੋ ਗਏ। ਸੁਖਮਨ, ਆ ਮੈਨੂੰ ਟਿਫਨ ਵਾਲੀ ਬੋਟੀ ਫੜਾ ਜਾ, ਟਿਫਨ ਧੋ ਕੇ ਮੁੱਦੇ ਮਾਰ। ਤੇਰੀ ਬੋਤਲ ਸੁਖਮ ਗੁਰਮਨ
ਲੈ ਕੇ ਨਹੀਂ।
ਧਰ ਦੇ ਤੂੰ, ਥੱਲੇ ਧਰ ਦੇ। ਖਾਣ ਨੂੰ ਤਾਂ ਭਾਈ ਮੇਰੇ ਕੋਲ ਕੁਛ ਨਹੀਂ ਹੈਗਾ।
ਬਿਸਕੁਟ ਬਾਸਕਟ ਵੀ ਨਹੀਂ ਹੈ ਕਿ।
ਬਿਸਕੁਟ ਕਢਵਾ ਲਿਆਉਣੇ ਆਗੇ ਕੱਲ ਨੂੰ ਤੋਰੇ ਵਿੱਚ।
ਕਢਾਉਣ ਵਾਲੇ ਨਹੀਂ ਖਾਣੇ।
ਉਹ ਫਿਰ ਉਹੀ ਕਢਵਾ ਕੇ, ਅੱਜ ਕੱਲ ਤਾਂ ਕਢਵਾ ਕੇ ਹੀ ਖਾਂਦੇ ਹੁੰਦੇ ਨੇ। ਸ਼ਹਿਰੋਂ ਆਈਓ ਲੈ ਆਉਂਦੀਆਂ,
ਪੈਸੇ ਨਹੀਂ ਸੀ।
ਪੈਸੇ ਲੈ ਜਾਂਦੀ ਘਰੋਂ, ਉਹ ਹੈਗੇ ਨੇ ਉਹਦੇ ਕੋਲ ਸੌ ਰੁਪਇਆ ਸੁਖਮਨ ਕੋਲ।
ਹੂੰ।
ਐ ਨਾ ਕਿਆ ਕਰੋ, ਹੁੰਦੇ ਸੁੰਦੇ ਹੈ ਨਹੀਂ।
ਹੈ ਨਹੀਂ।
ਹੈ ਕਿਉਂ ਨਹੀਂ ਹੈਗੇ ਨੇਗੇ ਤਾਂ ਹੈ ਕਿਉਂ ਨਹੀਂ ਗੇ? ਹੈ ਨਹੀਂ ਕਹਿੰਦੇ ਨਹੀਂ ਹੁੰਦੇ, ਹੈ ਨਹੀਂ ਪਾਈ ਜਾਂਦੀ ਹੈ, ਹੈਗੇ ਨੇ ਐ ਕਿਹਾ ਕਰੋ। ਸਾਰੀ ਤਾਂ ਤੁਹਾਡਾ ਡੈਡੀ ਸਾਨੂੰ ਹੀ ਨਹੀਂ ਤੋਰਦਾ। ਸਬਜ਼ੀ ਵਧੀਆ ਲੱਗੀ ਅੱਜ?
ਹੂੰ।
ਹਾਂ ਤਾਂ ਦਾਲ ਹੈ, ਸਵੇਰੇ ਬਣਾਈ ਸੀ ਜਿਹੜੀ, ਉਹ ਪਈ ਸੀ ਡੋਂਗਾ ਦਾਲ ਦਾ, ਉਹ ਖਾ ਲਾਂਗੇ। ਮੈਨੂੰ ਮੈਂ ਬੋਤਲਾਂ ਧੋਣਾ, ਬੁਰਸ਼ ਟੁੱਟ ਗਿਆ ਬੋਤਲ ਧੋਣ ਵਾਲਾ, ਉਹ ਲਾਉਂਗੀ ਜਦੋਂ ਭਾਈ ਆਇਆ। ਹੁਣ ਮੈਂ ਵਰਦੀ ਵੀ ਧੋਈ ਆਵਾਂ ਲੱਗਦੇ ਹੱਥ, ਤੁਸੀਂ ਚਾਹ ਪੀ ਲਓ।
ਲੋ ਜੀ, ਟਾਈਮ ਹੈ ਸੱਤ ਵੱਜ ਚੁੱਕੇ ਨੇ। ਬਾਬਾ ਜੀ ਰਹਿਰਾਸ ਦਾ ਪਾਠ ਕਰੀ ਜਾਂਦੇ ਨੇ ਗੁਰਦੁਆਰਾ ਸਾਹਿਬ। ਆਪਾਂ ਨੇ ਨਹਾ ਲਏ, ਧੋਤੇ ਕੱਪੜੇ ਪਾ ਲਏ ਤੇ ਸਾਰੇ ਆਪਣੇ ਕੰਮ ਨਿਬੜ ਗਏ। ਉਹ ਕਹਿੰਦੇ ਹੁੰਦੇ ਨੇ ਧੰਮੀ ਦੇ ਧੰਮੀ ਦੇ ਲੋਹਾ ਵੀ ਧੰਮ ਜਾਂਦਾ। ਸਰਦਾਰ ਜੀ ਰਾਤ ਗਿਆਰਾਂ ਵਜੇ ਆਏ, ਕੱਲ ਤੜਕੇ ਚਾਰ ਵਜੇ ਦੇ ਉੱਠੇ ਹੋਏ ਨੇ, ਰਾਤ ਗਿਆਰਾਂ ਵਜੇ ਆਏ ਚਾਰ ਪਵਾ ਕੇ, ਤੇ ਹੁਣ ਬੁਖਾਰ ਚੜਿਆ ਪਿਆ ਗਾ। ਹੁਣ ਖੇਤੋਂ ਲਿਬੜੇ ਲਿਬੜਾਏ, ਬੁਖਾਰ ਚੜੇ ਚੜਾਏ ਆਏ ਸੀਗੇ, ਉਹ ਪਏ ਨੇਗੇ। ਜਦੋਂ ਆਪਾਂ ਨੂੰ ਹਨਾ ਦਿਨ ਰਾਤ ਇੱਕ ਹੋ ਜਾਂਦੀ ਹੈ, ਸਿਹਤ ਨੇ ਤਾਂ ਡਾਊਨ ਹੋਣਾ ਹੀ ਹੋਣਾ ਹੈਗਾ। ਬੁਖਾਰ ਹੋਇਆ ਪਿਆ ਗਾ ਬਹੁਤ ਹੀ ਜ਼ਿਆਦੇ। ਹੁਣ ਦਵਾਈ ਲੈਤੀ ਹੈਗੀ। ਤੇ ਜਿਹੜੇ ਹੁਣ ਸਰਦਾਰ ਜੀਆਂ ਵਾਲੇ ਕੰਮ ਨੇ, ਜਿਵੇਂ ਕਿ ਉਹ ਗੇਟ ਡਾਉਣਾ ਹੋਰ ਕਰਨਾ, ਖੇਤੋਂ ਆ ਕੇ ਡਾਉਂਦੇ ਹੁੰਦੇ ਸੀ। ਹਜੇ ਟਰੈਕਟਰ ਆਊਗਾ ਫਿਰ ਡਾਊਂਗੀ ਗੇਟ ਗੂਟ, ਤੇ ਗੇਟ ਗੂਟ ਡਾਊਂਗੀ ਫਿਰ। ਤੇ ਜਿਹੜੇ ਹੁਣ ਚੱਕ ਧਾਰ ਵਾਲੇ ਕੰਮ ਸਰਦਾਰ ਜੀਆਂ ਵਾਲੇ ਸੀ, ਉਹ ਵੀ ਹੁਣ ਮੈਂ ਕਰਦੀ ਆਂਗੀ ਹਨਾ। ਤੇ ਰੋਟੀ ਬਣ ਗਈ ਹੈ ਤੇ ਦਾਲ ਆਪਾਂ ਸਵੇਰੇ ਬਣਾ ਲਈ ਸੀ, ਉਹ ਪਈ ਸੀ, ਆਪਾਂ ਬਣਾਈ ਨਹੀਂ, ਹੁਣ ਸਵੇਰੇ ਬਣਾਵਾਂਗੇ ਫਿਰ, ਕਿਉਂਕਿ ਲੇਬਰ ਚੱਲਦੀ ਹੈ। ਜਿਹੜੀ ਉਹ ਦਾਲ ਕਰੀਏ ਚਾਹੇ ਸਬਜ਼ੀ ਕਰੀਏ, ਉਹ ਬਚ ਰਹਿੰਦੀ ਹੈ, ਫਿਰ ਆਥਣੇ ਉਹੀ ਖਾ ਲੈਣੇ ਆਂਗੇ, ਕਿਉਂਕਿ ਬਿੰਦੇ ਬਿੰਦੇ ਬਣਦੀ ਨਹੀਂ, ਹੰਭ ਜਾਣੇ ਆ ਜੀ ਸਾਰਾ ਦਿਨ ਹਨਾ। ਕਹਿੰਦੇ ਹੁੰਦੇ ਨੇ ਕਿ ਉਹੀ ਗੱਲ ਆ, ਪਹਿਲਾਂ ਵੀ ਕਹਿ ਕੇ ਹਟੀ ਆਂ ਮੈਂ, ਫਿਰ ਭੈਣਾਂ ਕਹਿੰਦੇ ਨੇ ਵਾਰੀ ਵਾਰੀ ਕਹਿ ਦਿੰਦੇ ਹੋ। ਧੰਮੀ ਦਾ ਧੰਮੀ ਦਾ ਲੋਹਾ ਵੀ ਧੰਮ ਜਾਂਦਾ ਹੈਗਾ। ਸਰੀਰ 'ਚ ਇੰਨੀ ਕਿੰਨੀ ਕੁ ਜਾਨ ਹੁੰਦੀ ਹੈ, ਸਭ ਝੱਬਦੇ ਵਰਗੀ ਜਾਨ ਹੈਗੀ। ਹੰਭ ਜਾਣੇ ਆਥਣ ਤੜਕੇ। ਹੁਣ ਪਾਪਾ ਜੀਆਂ ਨੂੰ ਫੋਨ ਕੀਤਾ ਗਾ ਤੇ ਉਹ ਦੁੱਧ ਪਾ ਕੇ ਆਉਣਗੇ ਡੈਰੀ 'ਚ। ਲੂਹਾ ਦੁੱਧ ਹੈਗਾ ਮੱਝ ਦਾ, ਇੰਨਾ ਘਰੇ ਲੋਟ ਨਹੀਂ ਆਉਂਦਾ, ਫਿਰ ਹਜੇ ਦੂਜੀ ਮੱਝ ਦਾ ਹੀ ਰੱਖ ਦਿਆਂਗੇ, ਕਿਉਂਕਿ ਗਰਮੀ ਆ, ਗਰਮੈਸ਼ ਕਰੂਗਾ ਹਨਾ ਲੂਹਾ ਦੁੱਧ। ਤੇ ਹੁਣ ਤਾਂ ਵਧੀਆ ਚਾਹ 'ਚ ਪੈਣ ਲੱਗ ਗਿਆ। ਅੱਜ ਲੇਬਰ ਦੀ ਚਾਹ ਨੂੰ ਅਸੀਂ ਸਵੇਰੇ ਪਾਇਆ ਨਹੀਂ ਹੈਗਾ, ਰੱਖ ਲਿਆ ਸੀਗਾ ਹਨਾ। ਤੇ ਆਪ ਅਸੀਂ ਹਜੇ ਦੂਜੀ ਮੱਝ ਥੋੜਾ ਦਿੰਦੀ ਹੈ, ਸਾਰਿਆਂ ਜੋਗਰਾ ਨਹੀਂ ਦਿੰਦੀ, ਉਹੀ ਵਰਤਦੇ ਆ ਜਿਹੜੀ ਤੋਕੜ ਮੱਝ ਦਿੰਦੀ ਹੈਗੀ। ਤੇ ਜੇ ਥੋੜਾ ਹੁੰਦਾ ਥੋੜਾ ਵਰਤ ਲੈਣਾ, ਜੇ ਬਾਹਲਾ ਹੁੰਦਾ ਬਾਹਲਾ ਵਰਤ ਲੈਣਾ। ਚਲੋ ਦੁੱਧ ਨਾਲ ਦੁੱਧ ਰਲ ਗਿਆ ਗਾ। ਸਰਦਾਰ ਜੀ ਪਏ ਨੇ ਦਵਾਈ ਲੈ ਕੇ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਹਰ ਰੋਜ਼ ਵੀਡੀਓ ਦੇਖਿਆ ਕਰੋ ਜੀ, ਵਾਚ ਟਾਈਮ ਫੁੱਲ ਦੇਖਿਆ ਕਰੋ ਹਨਾ। ਤੁਹਾਡਾ ਵੀਡੀਓ ਦੇਖਣ ਦਾ ਸਾਰੀਆਂ ਭੈਣਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਇੰਨੀ ਸਪੋਰਟ ਕਰ ਰਹੇ ਹੋ, ਇੰਨਾ ਪਿਆਰ ਕਰ ਰਹੇ ਹੋ। ਬਹੁਤ ਸਾਰੇ ਵਿਊਵਰਜ ਨੇ। ਅਸੀਂ ਪੰਜ ਸਾਲ ਹੋ ਗਏ ਚਾਰ ਚੈਨਲ ਬਣਾਏ ਨੂੰ, ਲਗਾਤਾਰ ਭੈਣਾਂ ਵੀ, ਵੀਰ ਵੀ, ਬੱਚੇ ਵੀ ਬਹੁਤ ਸਾਰੇ ਨੇ, ਕਿਉਂਕਿ ਸਾਨੂੰ ਡੇਲੀ ਕਮੈਂਟ ਆਉਂਦੇ ਨੇ, ਸਾਨੂੰ ਪਤਾ ਹੈਗਾ ਹਨਾ ਵੀ ਕਦੇ ਨਹੀਂ ਬਲੌਗ ਮਿਸ ਕਰਦੇ। ਤੇ ਜਿਹੜੇ ਨਵੇਂ ਜੁੜਦੇ ਨੇ ਉਹਨਾਂ ਦੀ ਵੀ ਤਹਿ ਤਹਿ ਦਿਲੋਂ ਧੰਨਵਾਦ। ਅੱਗੇ ਵੀ ਤੁਸੀਂ ਕਹਿ ਕੇ ਹੋਰ ਭੈਣ ਭਾਈਆਂ ਨੂੰ, ਆਪਦਿਆਂ ਨੂੰ ਹਨਾ, ਚੈਨਲ ਨੂੰ ਸਬਸਕ੍ਰਾਈਬ ਕਰਾਓ, ਸਪੋਰਟ ਕਰਾਓ। ਚਲੋ ਜੀ, ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰੇ ਵੀਰਾਂ ਭੈਣਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।